ਭਾਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ ਬਲੌਗ 'ਚ। ਸਵੇਰ ਦਾ ਟਾਈਮ ਆ ਜੀ, ਕੱਖ ਲੈ ਕੇ ਆਏ ਆ ਖੇਤ ਤੋਂ। ਮੀਂਹ ਪੈ ਰਿਹਾ ਲਗਾਤਾਰ, ਬਹੁਤ ਜ਼ਿਆਦਾ ਮੌਸਮ ਖਰਾਬ ਹੋਇਆ ਹੋਇਆ, ਸਭ ਕਿਆਰੇ ਕੁਰੇ ਭਰੇ ਹੋਏ ਆ ਪਾਣੀ ਨਾਲ। ਮੱਕੀ ਵੀ ਸਾਰੀ ਪਾਣੀ ਨਾਲ ਭਰ ਗਈ ਇੱਧਰ, ਤੇ ਤਾਜ਼ੀ ਬੀਜੀ ਦੀ, ਤੇ ਇੱਧਰਲੀ ਸਾਈਡ ਪਾਣੀ ਡੌਲਾਂ ਦੇ ਉੱਪਰ ਨੂੰ ਚੱਲ ਪਿਆ। ਜੇ ਸ਼ਾਮ ਤੱਕ ਆਹੀ ਹਾਲ ਰਿਹਾ ਤਾਂ ਲੱਗਦਾ ਨਹੀਂ ਵੀ ਜਿਹੜੀ ਆ ਮਾੜੀ ਮੋਟੀ ਡੌਲ ਦਿਖਦੀ ਆ ਤਾਂ ਦਿਖ ਜੂਗੀ। ਛੋਟੀ ਮੱਕੀ ਦਾ ਜ਼ਿਆਦਾ ਔਖਾ, ਬੜੀ ਮੱਕੀ ਦਾ ਚਲੋ ਸੰਭਲ ਜੂ, ਬਰਾਬਰ ਹੋਇਆ ਖੜਾ ਡੌਲਾਂ ਦੇ ਪਾਣੀ। ਬਾਕੀ ਬੱਦਲ ਹਲੇ ਵੀ ਪੂਰਾ ਘੁਲਿਆ ਖੜਾ, ਦੇਖੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਅੱਜ ਪਹੁੰਚੇ ਆ ਜੀ ਮੈਸੀ ਏਜੰਸੀ 'ਚ। ਅੱਜ ਇਹਨਾਂ ਦੀ ਇੱਕ ਸਕੀਮ ਆ Lucky Draw ਦੀ, ਤੇ Lucky Draw ਕਰਕੇ ਆਪਾਂ ਉਰੇ ਆਏ ਆ। ਮੀਂਹ ਬਹੁਤ ਪੈਂਦਾ ਬਾਈ, ਗੱਡੀ 'ਚ ਆਏ ਆ। ਮੀਂਹ ਦੇ ਪਾਣੀ ਦਿਖਾ ਦੇ ਕਿੰਨੇ ਕਿੰਨੇ ਫੁੱਟ ਖੜੇ।
ਹਾਂ, ਬਹੁਤ ਪਾਣੀ ਖੜਾ ਮੋਰਿੰਡੇ।
ਉਹ ਦੇਖ ਗੱਡੀ ਕਿੱਥੋਂ ਆਉਂਦੀ ਹੈ ਗੱਡੀ।
ਅੱਜ ਇਹਨਾਂ ਨੇ Lucky Draw ਕੱਢਣਾ ਉਰੇ, ਜਿਨ੍ਹਾਂ ਨੇ ਟਰੈਕਟਰ ਨਵੇਂ ਲਏ ਵੇ ਤੇ ਨਾ, ਜਿਵੇਂ ਆਪਣਾ 9500 ਆ ਰਾਜਵੀਰ ਵਾਲਾ ਹੋ ਗਿਆ, ਉਵੇਂ ਇਹਨਾਂ ਨੇ Lucky Draw ਕੱਢਣੇ ਆ, ਨਾਮ ਕੱਢਣੇ ਆ।
ਹਾਂ, ਆ ਜਾ। ਤੇ ਪਹਿਲਾ ਨਾਮ ਆ ਆਹ 7235।
ਹਾਂ, ਦੂਆ ਹੈਗਾ ਆਲਟੋ, ਤੀਆ ਬਲਟੀਨਾ, ਆਹ ਨਾਮ ਆ ਵੀ।
ਆਲਟੋ। ਹਾਂ,
ਆਹ ਟਰੈਕਟਰ ਵੀ ਹੈ ਵਿੱਚ, AC LCD।
100 ਤੇ ਪਲੱਸ ਨਾਮ ਆ।
ਹਾਂ।
ਤੇ ਅੰਦਰ ਚੱਲਦਾ ਪ੍ਰੋਗਰਾਮ, ਅੰਦਰ ਵੀ ਮਿਲਾ ਦੇ ਇਹਨੂੰ ਨਿਗਾਹ।
ਹੂੰ।
ਬਾਈ ਕੂਪਨ ਲੱਗੇ ਆ ਜੀ ਕੱਢਣ ਮੁੰਡੇ। ਇਹ ਦੋ ਬੰਦਿਆਂ ਦੇ ਕੂਪਨ ਪਏ ਹੋਏ ਆ ਇਹਨਾਂ ਦੇ।
ਦੇਖਦੇ ਆ ਬਾਈ ਕਿਆ ਬਣਦਾ। ਰਾਜਵੀਰ।
ਰਾਜਵੀਰ ਬਹੁਤ ਐਕਸਾਈਟਡ ਆ ਵੀ ਪਤਾ ਨਹੀਂ ਕਿਆ ਨਿਕਲੇ ਆਉਣਾ ਵਿੱਚੋਂ।
ਬਾਈ ਇਹ ਤਾਂ ਕਿਸਮਤ ਆ,
ਹੈ
ਨਿਕਲੇ ਤਾਂ ਸਹੀ, ਕਿਸੇ ਨੂੰ ਨਿਕਲੇ।
ਬੰਦੇ ਹੋਰ ਵੀ ਬਹੁਤ ਬੈਠੇ ਆ ਜਿਨ੍ਹਾਂ ਨੇ ਟਰੈਕਟਰ ਨਵੇਂ ਲਏ ਆ ਇਹਨਾਂ 2 ਮਹੀਨਿਆਂ 'ਚ।
बहुत बढ़िया, बहुत बढ़िया। तो ये दो बच्चे हमारे साथ में हैं जो लगातार जो कूपन्स हैं हम इनके माध्यम से निकलवाएंगे। तो नारायण जी अच्छे से मिक्स हो गए हो तो आप
अच्छे से कर दिया इसको मिक्स। एक बार और देख लो, पीछे से साइड में जो लास्ट नंबर है ना, तो सबसे।
पहला जो इनाम है वो निकालने वाला है। जैसे मैंने बताया था अभी उल्टे क्रम में इनाम।
ਉਹੀ ਤਾਂ ਜੀ ਹੁਣ ਚੱਲੇ ਮੋਰਿੰਡੇ, ਇੱਕ ਦੋ ਕੰਮ ਆ ਤੇ ਮੀਂਹ ਨਹੀਂ ਹਟ ਰਿਹਾ ਇੱਕ ਤਾਂ ਜਮਾਂ ਹੀ। ਇੱਕ ਦੋ ਕੰਮ ਸਿਮਰਨ ਨੂੰ ਵੀ ਆ, ਉਹ ਸਮਾਨ ਜਿਹਾ ਅਸੀਂ ਲੈਣਾ, ਉਹਦੇ ਕਰਕੇ ਅਸੀਂ ਤਾਂ ਚੱਲੇ। ਹਾਲੇ ਮੈਂਬਰ ਤਾਂ ਸਾਰੇ ਬੈਠੇ ਆ, ਕਸਟਮਰ ਉਰੇ ਲਾਈਵ ਚੱਲ ਰਿਹਾ। ਬਿੰਦਰ, ਕਿਆ ਲਿੰਕ ਆ ਉਹਦਾ?
ਉਹਦਾ ਹੈਗਾ Masseyferguson Lucky Draw live.
ਹਾਂ, ਉਹ YouTube ਤੇ ਚੱਲ ਰਿਹਾ ਲਗਾਤਾਰ ਲਾਈਵ। ਮੇਰੇ ਹਿਸਾਬ ਨਾਲ ਵੀ ਹਾਲੇ 2-3 ਘੰਟੇ ਦਾ ਪ੍ਰੋਸੈਸ ਹੋਰ ਆ।
ਉਹਦੇ ਪਰ
ਇਨਾਮ ਬਹੁਤ ਆ, 350 ਤੇ ਉੱਪਰ ਨਾਮ ਆ,
ਇਨਾਮ ਬਹੁਤ ਆ ਹਾਲੇ ਯਾਰ, ਕਿੱਥੇ ਹਾਲੇ ਤਾਂ
450 ਤੇ ਉੱਪਰ।
450 ਦੇ ਉੱਪਰ ਨਾਮ ਆ।
ਹਾਂ, ਬਸ
ਕੁਝ ਵੀ ਨਹੀਂ ਕੱਢਿਆ ਇਹਨਾਂ ਨੇ।
ਆਪਣੇ ਵੀ ਮੋਰਿੰਡੇ ਉਰੇ ਇੱਕ ਬੂਰ ਮਾਜਰੇ ਦੇ ਮੁੰਡੇ ਨਿਕਲਿਆ ਆ, ਜੂਸਰ ਥੱਲੇ ਤੇ ਸ਼ੁਰੂ ਹੋਇਆ, ਹੁਣ ਜੂਸਰ ਨਿਕਲਿਆ।
ਹਾਲੇ ਜੂਸਰ ਤੇ ਸ਼ੁਰੂ ਹੋਇਆ, 9 ਨੰਬਰ ਤੇ ਸ਼ੁਰੂ ਹੋਇਆ ਹਾਲੇ।
ਹਾਂ,
ਹਾਂ, ਜੂਸਰ ਤੇ ਫੇਰ ਉੱਪਰ ਪਾਣੀ ਪਾਣੀ ਹੋਇਆ ਪਿਆ ਸਾਰੇ ਪਾਸੇ। ਕੱਲ ਦਾ ਮੀਂਹ ਪੈ ਰਿਹਾ ਬਿੰਦਰ ਪੂਰਾ।
ਭਾਈ ਮੈਂ ਕੱਲ ਵਾਲੀ ਵੀਡੀਓ 'ਚ ਵੀ ਦਿਖਾਇਆ, ਮੈਂ ਸਿਮਰਨ ਨੂੰ ਲੈ ਕੇ ਗਿਆ ਤਾ, ਆਪਣੇ ਗੰਨੇ ਵਾਲੀ ਡੋਲਾਂ ਪਰ ਨੂੰ ਪਾਣੀ ਚੱਲਦਾ ਤਾ।
ਹਾਂ, ਉੱਧਰ ਕਹਿੰਦੇ ਆ ਤੇਰੇ ਸੁਲਤਾਨਪੁਰ ਲੋਧੀ ਕਹਿੰਦੇ ਆ ਇੱਥੇ ਪਾਣੀਓ ਪਾਣੀ ਚਲਾ ਦੇਣਾ ਇਹਨੇ ਜੇ 2-3 ਦਿਨ ਹੋਰ ਨਾ ਹਟਿਆ ਮੀਂਹ।
ਆਪਣੇ ਘੱਗਰ ਨੇ ਚੜਿਆ ਹੋਣਾ ਵੀਰੇ, ਜਿਹਦੇ 'ਚ ਪਟਿਆਲਾ, ਰਾਜਪੁਰਾ, ਸੰਗਰੂਰ ਉਹ ਏਰੀਆ ਸ਼ਾਮਲ ਹੋਊਗਾ ਜੇ ਮੀਂਹ ਪਈ ਗਿਆ।
ਹਾਂ ਹਾਂ, ਜਣੀ ਆਪਾਂ ਨੂੰ ਬਿੰਦਰ, ਆਪਾਂ ਨੂੰ ਜਿਹੜੀ ਆਪਣੇ ਪਿੰਡ ਨੂੰ ਦੱਬਦੀ ਆ, ਉਹ ਦੱਬਦੀ ਆਪਾਂ ਨੂੰ ਦੁਸਾਰਨੇ ਵਾਲੀ ਨਦੀ ਕਰਾਲੀ ਜਿਹੜੀ ਚੱਲ ਰਹੀ ਆ, ਉਹ ਅੱਗੇ ਟੁੱਟ ਗਈ ਤਾਂ ਆਪਣੇ ਪਿੰਡਾਂ ਕਿੰਨੀ ਨੂੰ ਪਾਣੀ ਆਇਆ।
ਹਾਂ ਹਾਂ।
ਚੱਲਦੀ ਆ ਵੀ ਪੂਰੀ ਹੁਣ।
ਉਹ ਹੁਣ ਫੇਰ 3 ਦਿਨ ਦੀ ਪੂਰੇ ਜ਼ੋਰਾਂ 'ਤੇ ਚੱਲਦੀ ਆ।
ਹੂੰ
ਕੱਲ ਮੈਂ ਗਿਆ ਤਾਂ ਨਾ, ਪਰਸੋਂ ਪੂਰੇ ਜ਼ੋਰਾਂ 'ਤੇ ਚੱਲਦੀ ਤੀ ਉਹ।
ਹੂੰ
ਬਾਕੀ ਹੁਣ ਭਾਈ ਇਹ ਜਿਹੜਾ ਡਰਾ ਵਾਲਾ ਕੰਮ ਹੈ, ਇਹ ਘਰਾਂ ਜਾ ਕੇ ਹੀ ਦੇਖेंगे ਹੁਣ ਲਾਈਵ ਵਿੱਚ।
ਹੂੰ।
ਜਾਣੀ ਇਹ ਏਜੰਸੀ ਦੇ ਹਲੇ ਇੱਕ 210 ਨਾਮ ਤਾਂ ਜੂਸਰ ਇੱਕ ਬੰਦੇ ਨੂੰ ਨਿਕਲਿਆ ਮੋਰਿੰਡੇ ਏਜੰਸੀ ਦੇ ਨੂੰ। ਬਾਕੀ ਦੇਖਦੇ ਆ ਜੇ ਆਪਣੀ ਕਿਸਮਤ ਚ ਕੁਝ ਹੋਇਆ ਤਾਂ ਨਿਕਲ ਆਊਗਾ।
ਬਾਕੀ ਦੇਖਦੇ ਆ, ਜੇ ਤਾਂ ਕਿਸਮਤ 'ਚ ਕੁਝ ਹੋਇਆ ਤਾਂ ਨਿਕਲ ਆਊਗਾ, ਨਹੀਂ ਫਿਰ।
ਪਹਿਲਾਂ ਇਹ ਕੰਮ ਕਰ ਲਈਏ, ਮਹਾਂ ਵੀ ਮੀਂਹ ਬਹੁਤ ਆ,
ਡੰਗਰ ਬੱਚਾ ਵੀ ਦੇਖਣ ਆਇਆ ਕਿ ਜੋਣੇ
ਜਾ ਕੇ ਘਰਾਂ ਡੰਗਰ ਵੀ ਦੇਖਣੇ ਆ। ਸਿਮਰਨ ਕੋ ਫੀਡ ਮੁੱਕੀ ਹੋਈ ਆ, ਇਹਨੂੰ ਹੁਣ ਕਹਿ ਤਾ ਵੀ ਇੱਕ ਥੈਲਾ ਤੂੰ ਲੈ ਜਾ, ਕੱਲ੍ਹ ਫੀਡ ਬਣਾ ਲਈ।
ਹਾਂ।
ਕੱਲ੍ਹ ਨੂੰ ਵੀ ਨੀ ਬਾਈ ਬਣਨੀ, ਜਿਹੜੇ ਹਿਸਾਬ ਨਾਲ ਮੌਸਮ ਨੈਟ ਦੱਸਿਆ ਮੀਂਹ।
ਹਾਂ ਹਾਂ, ਸਿਮਰਨ ਕਿਆ ਲੈ ਕੇ ਜਾਣਾ?
ਫੀਡ ਦਾ ਥੈਲਾ ਬਾਈ ਲੈਣ ਆਇਆ ਆਪ ਆਈ ਲੈ ਲੈਣਾ ਵੀਡੀਓ।
ਕਿਹੜਾ ਆਪਣਾ ਇੱਕ ਦੋ ਲੈ ਜਾ, ਹੁਣ ਮੀਂਹ ਨੇ ਨਹੀਂ ਹਟਣਾ ਹੈਗਾ, ਤੇਰੀ ਇੱਕ ਦੋ ਦਿਨ ਫੀਡ ਨਹੀਂ ਬਣਨੀ।
ਫੀਡ ਬਣਨੀ ਨਹੀਂ ਹੈਗੀ, ਉਹ ਤਾਂ ਆਹੀ ਤਾਂ ਲੈਣਾ ਆ।
ਹਾਂ, ਇੱਕੋ ਥੈਲਾ ਲੈ ਕੇ ਜਾਣਾ।
ਇੱਕੋ ਲੈ ਜਾਣਾ, ਸਰ ਜਾਣਾ ਕਿ ਨਹੀਂ?
ਹਾਂ,
ਦੋ ਕੁ ਦਿਨ ਦਾ ਤਾਂ ਸਰੇ ਜਾਣਾ ਆਰਾਮ ਨਾਲ, 3 ਦਿਨ ਦਾ।
ਚੋਕਰ ਦਾ ਪਿਆ ਹੀ ਆ ਤੇਰੇ ਕੋਲ,
ਚੋਕਰ ਪਿਆ, ਫੀਡ ਬਿਨਾਂ ਸਰਦਾ ਨਹੀਂ ਹੈਗਾ।
ਹਲ ਵੀ ਲੈ ਲੈ ਨਾਲ ਬੋਰੀ।
ਬੋਰੀ ਹਲਦੀ ਲੈ ਲੈਣੀ, ਨਾਲੇ ਆਏ ਆ ਇਕੱਠਾ ਬਣਾ ਹੋ ਜੂਗਾ 4-5 ਕੁਆਂਟਲ ਕਿ ਨਹੀਂ?
ਹਾਂ ਹਾਂ
ਵਧੀਆ ਟਾਈਮ ਲੰਘ ਜਾਂਦਾ ਫਿਰ।
ਹਾਂ,
ਦਿਖਾ ਦੇ ਅੰਦਰ ਬਹੁਤ ਕੰਮ ਚੱਲਦਾ ਬਾਈ ਇਹਨਾਂ ਦਾ ਮੋਰਿੰਡੇ ਹਿੰਦੂ ਦੀ ਸਮਾਧ ਵਾਲਿਆਂ ਦਾ।
ਇਹ ਕੇਂਦੂ ਦੀ ਸਮਾਧ ਵਾਲਿਆਂ ਨਾਲ ਜਾਣੇ ਜਾਂਦੇ ਆ ਭਾਈ, ਕੰਮ ਬਹੁਤ ਚੱਲਦਾ ਇਹਨਾਂ ਦਾ।
ਵੰਡ ਬਣਾਉਣੀ ਵੀ ਆ, ਸਾਰਾ ਤਰ੍ਹਾਂ ਦਾ ਸਮਾਨ।
ਸਭ ਤੋਂ ਵੱਧ ਆ ਜਿਹੜੀ ਇਹਨਾਂ ਦੀ ਸੇਲ, ਉਹ ਹੈਗੀ ਆ ਬੀਟੀ ਦੀ। ਆਹ ਦੇ ਕਿਆ ਕਹਿੰਦੇ, ਲੈ ਕੇ ਆਉਨੇ ਆ?
ਬਸ ਲੈ ਕੇ ਆਉਣੇ ਆ, ਪੈਸੇ ਦੇਣੇ ਆ ਜੀ।
ਪੈਸੇ ਕਟਾਇਆ ਜਾ।
ਕਿੰਨੇ ਪੈਸੇ ਹੋਏ?
ਤੁਹਾਡਾ 1000 ਦੀ ਖਾਲ ਥੋੜਾ ਹੁੰਦਾ 2610 ਰੁਪਏ ਹੋ ਗਏ।
ਕਿੰਨੇ ਬਣ ਗਏ ਜੀ? ਸਿਮਰਨ ਗਿਆ ਜੀ ਪੈਸੇ ਕਟਾਉਣ ਹੁਣ ਅੰਦਰ, ਤੇ ਰੱਖਦੇ ਆ ਆਪਾਂ ਗੱਡੀ ਸੈੱਲ। ਮੈਨੂੰ ਪਤਾ
2547 Rajveer 254 Dynatech Gill tractor, Morinda, Ropar, Punjab.
5 minute ਚ।
1099.
ਰਾਜਵੀਰ, ਵਧਾਈਆਂ ਬਾਈ ਬਹੁਤ ਬਹੁਤ।
ਬਾਈ ਹਾਂ, ਤੈਨੂੰ ਵੀ ਬਾਈ। ਤੈਨੂੰ ਪਹਿਲਾਂ ਹੀ ਦੱਸਤਾ ਤਾ ਵੀ ਆਪਾਂ ਨਾ ਆਪਣੀ ਕਿਸਮਤ ਇੰਨੀ ਵੀ ਤਾਂ ਉਹ ਨਹੀਂ ਹੈਗੀ, ਧੋਖਾ ਨਹੀਂ ਦਿੰਦੀ। ਅੱਜ ਕੋਈ ਨਾ ਕੋਈ ਲੈ ਕੇ ਜਾਊਂਗੇ।
ਹਾਂ।
ਪਤਾ ਕਿਆ ਚੱਕਰ ਹੈ, ਇਹਨੇ ਆਪਾਂ ਨੂੰ ਪਹਿਲੀ ਪਾਰਟੀ ਕਰਤੀ।
ਹਾਂ।
ਮੈਂ ਤੁਹਾਨੂੰ ਬਰਗਰ ਤਾਂ ਹੀ ਖਿਲਾਇਆ ਕਿ ਮੈਨੂੰ ਪਤਾ ਤਾ ਬਾਈ ਆਪਾਂ ਨੂੰ 43 ਇੰਚੀ LCD ਨਿਕਲੀ ਆ।
ਹਾਂ, 32।
43।
43 ਆ, 32 ਵਾਲੇ ਪਹਿਲਾਂ ਲੰਘ ਗਏ।
ਹਾਂ, ਹਾਂ,
ਆ ਤੇਰਾ ਸਵਾਦ ਆ ਗਿਆ ਤਾਂ ਬਈ।
ਚੱਲ ਵਧੀਆ ਹੈ, ਕੁਛ ਤਾਂ ਨਿਕਲਿਆ ਕਿ ਨਹੀਂ?
ਹਾਂ,
ਇੱਕ ਹੁਣ ਤੇਰਾ ਰਹਿ ਗਿਆ ਜਿਵੇਂ।
ਚੱਲ ਦੇਖਦੇ ਹਾਂ।
ਦੇਖਦੇ ਹਾਂ, ਹਾਲ ਤਾਂ ਬਹੁਤ ਲੰਬੀ ਆ।
ਹਾਂ, ਅਸੀਂ ਲੰਘ ਗਏ ਤੇ ਬਾਈ ਸਮਾਨ ਲੈਣ ਮਾੜਾ ਮੋਟਾ, ਨਾਲੇ ਖਾ ਪੀ ਆਏ ਕੁਛ।
ਹਾਂ,
ਮਾੜਾ ਮੋਟਾ ਗੱਡੀ ਤਾਂ ਭਰੀ ਪਈ ਆ, ਮਾੜਾ ਮੋਟਾ ਹਲੇ।
ਹਾਂ, ਅਸੀਂ ਤਾਂ ਤੁਰਨ
ਸਮਾਨ ਜਿਹੜਾ ਲੈਣਾ ਦਾ ਲੈ
ਅੱਛਾ, ਹੁਣ ਕਿਵੇਂ ਚਿੱਤ ਕਰਦਾ ਫਿਰ ਘਾਉ ਨੂੰ?
ਚਿੱਤ ਗਿਆ, ਵਧੀਆ ਹੋ ਗਿਆ ਕੰਮ, ਤਾਂ ਹੀ ਤਾਂ ਪਾਰਟੀ ਕਰਤੀ ਸੀ। ਮੈਨੂੰ ਤਾਂ ਪਤਾ ਤਾ ਵੀ ਕੰਮ ਹੋ ਜਾਣਾ ਆਪਣਾ ਕੋਈ ਨਾ ਕੋਈ।
ਆਪਾਂ ਤਾਂ ਚੱਲ ਤੁਰਨ ਲੱਗੇ ਤੇ ਘਰ ਨੂੰ, ਮੈਂ ਲੰਘ ਗਏ ਤੇ ਵਿੱਕੀ ਵੀਰ ਦਾ ਫੋਨ ਆਇਆ, ਕਹਿੰਦਾ ਵੀ ਨਿਕਲ ਆਇਆ ਮੈਂ।
ਹਾਂ ਹਾਂ
ਚੱਲ ਵਧੀਆ, ਮੈਂ ਕਿਹਾ ਚੱਲ ਗੇੜਾ ਮਾਰ ਆਉਂਦੇ ਆ।
ਹਾਂ ਹਾਂ।
ਬਹੁਤ ਵਧੀਆ।
ਹੂੰ, ਬੰਦੇ ਲੰਘ ਗਏ।
ਲੈ ਬਾਈ ਮੇਰਾ ਲੂਣ ਮਿਰਚ ਮਸਾਲੇ ਚੱਲ ਰਿਹਾ।
3108 Udaipal Yadav 7235, Anuj tractor, Talbehat, Lalitpur, UP.
ਹਜੇ ਚੱਲਦਾ।
2365.
2365।
ਚੱਲੀਏ ਫਿਰ।
ਹਾਂ ਚਲੋ ਫਿਰ, ਮੀਂਹ ਪੈਂਦਾ, ਪਿੰਡ ਨੂੰ ਚੱਲੀਏ।
ਹਾਂ ਚਲੋ।
ਠੀਕ ਹੈ, ਮੀਂਹ ਨਹੀਂ ਹਟ ਰਿਹਾ ਬਾਈ।
Ambohar, Panchkula, Punjab.
ਇਹਨੂੰ
ਮਿਸਤਰੀ ਨੂੰ।
ਦੁਬਾਰੇ
576 Aniket Chauhan.
ਹਾਂ ਚਲੋ ਫਿਰ।
ਠੀਕ।
ਗੁੱਡੀ ਥੋੜੀ ਘੱਟ ਨਹੀਂ, ਘੱਟ ਆ ਕੱਸ ਗਏ
ਪਹੁੰਚ ਗਏ ਘਰ, ਮੀਂਹ ਨਹੀਂ ਹਟਿਆ ਬਾਈ ਸਵੇਰ ਦਾ। ਬਾਕੀ ਇਹ ਬੰਦੇ ਹੁਣ ਪਤਾ ਨਹੀਂ ਕਿਆ। ਹਾਂਜੀ, ਕਿਆ ਚੱਲਦਾ ਬਾਈ?
ਹੈ
ਕਿਆ ਸੋਚਦੇ ਹੋ ਤੁਸੀਂ, ਕਿਆ ਸਲਾਹ ਲਈ ਆ?
ਯਾਰ, ਰੇਡੀਅਲ ਵਾਲਾ ਟਾਇਰ ਮਹਾਂ ਵੀ ਚੌੜਾ ਜੱਚਦਾ ਹੈ।
ਅੱਛਾ,
ਥੋੜੀ ਗੁੱਡੀ ਘੱਟ ਆ ਨਾ।
ਗੁੱਡੀ ਤਾਂ ਹੁਣ ਇੰਨੀ ਕਿਆ 2000 ਘੰਟੇ ਚੱਲ ਲਏ ਟਾਇਰ ਇਹ।
ਚੱਲ ਵੀ ਲਿਆ ਪਹਿਲਾਂ ਦੂਏ ਦੂਏ ਦੇ ਕੱਢ ਕੇ ਇੱਧਰ ਪਾਏ ਆ, ਫਿਰ
ਆਪਾਂ ਨੇ ਪਹਿਲਾਂ ਦੂਏ ਟਰੈਕਟਰ ਨੂੰ ਤੇ ਕੱਢ ਕੇ ਫਿਰ ਇਹਦੇ ਚ ਪਾਏ ਆ ਇਹ।
ਇਹ ਚ ਪਾਏ।
15 ਦੇ ਪਵਾ ਦੇਣੇ ਆ।
15 ਕਦੇ ਸਹੀ ਰਹਿਣਗੇ।
ਯਾਰ ਤੋਰਾ ਦੇਖਣਾ ਪੈਣਾ ਰਾਜਵੀਰ, ਜੇ ਮਗਰਲਾ ਟਾਇਰ ਮੁਰਲੇ ਟਾਇਰ ਨੂੰ ਧੱਕਾ ਮਾਰਨ ਲੱਗ ਗਿਆ ਫਿਰ ਗਰਾਰੀਆਂ ਭੰਨੂਗਾ।
ਕੁਝ ਵੀ ਫਰਕ ਨਹੀਂ ਪੈਣਾ। ਦੇਖਿਆ ਨਹੀਂ ਤਾਂ ਆਪਾਂ ਨੇ ਮਾਲ ਵਾਲਿਆਂ ਦੇ ਆਲੇ ਨੇ ਪਵਾਏ ਨਹੀਂ ਤੇ
ਹਾਂ, ਕੁਝ ਨਹੀਂ ਫਰਕ ਪੈਂਦਾ, ਵਧੀਆ ਬਣੇ ਨੇ ਟਰੈਕਟਰ ਦੇ ਟਾਇਰ ਛੋਟੇ ਲੱਗਦੇ ਨੇ।
ਪਿੱਛੇ ਵਾਲੇ ਥੋੜੇ ਲੱਗਦੇ, ਮੂਹਰੇ ਵਾਲੇ ਠੀਕ ਆ।
ਤੇ ਰੜੀ ਵਾਲੇ ਪਵਾ ਦਿੰਦੇ ਆ ਘੜੀ ਘੜੀ ਤੇ ਹੁਣ ਇਨਾਮ ਨਿਕਲਿਆ ਹੋਇਆ, ਆਪਾਂ ਕਿਤੇ
ਮੂਹਰੇ ਵਾਲੇ ਦਾ ਇੱਕ ਨੰਬਰ ਆ।
ਮਹਿੰਗਾ ਬਹੁਤ ਆ,
ਦੱਬਦੇ ਆ।
ਹਾਂ, ਨਾਮ ਤਾਂ ਇੱਕ ਹੋਰ ਨਿਕਲਿਆ ਹੁਣ ਆਪਾਂ ਨੂੰ ਟੈਨਸ਼ਨ ਲੈ ਤੂੰ, ਹਲੇ 4-5 ਘੰਟੇ ਪਏ ਆ, ਪ੍ਰੋਗਰਾਮ ਚੱਲਣਾ ਹਲੇ।
ਫੇਰ LCD ਵੇਚਣੀ ਆ।
ਹਾਂ,
ਹਾਂ, ਦੇਖਦੇ ਆ ਫਿਰ।
ਦੇਖਦੇ ਆ ਕਿਆ ਬਣਦਾ, ਕਿਆ ਪਤਾ ਨਿਕਲੇ ਆਵੇ। ਹਾਂ,
ਦੇਖੋ ਕਿਸਮਤ।
ਜਾਣੀ 2 ਘੰਟੇ ਦਾ ਹੀ ਰਹਿ ਗਿਆ ਹੁਣ।
ਇਹਨੇ ਤਾਂ ਸਾਡੀਆਂ ਉਮੀਦਾਂ ਹੋਰ ਉੱਪਰ ਕਰਤੀਆਂ।
ਨਹੀਂ, ਤੂੰ ਦੇਖ, ਤੂੰ ਦੇਖ,
ਅਸੀਂ ਸੁੱਕੇ ਹੀ ਨਹੀਂ ਮੁੜਦੇ ਹੈਗੇ। ਆਪਾਂ ਨੇ ਹੁਣ ਗਾਹਾਂ ਦੂਈ ਵੀ ਪਾਉਣੀ ਆ।
ਤੂੰ ਬੈਠਾ ਤਾਂ ਥੱਲੇ, ਤੂੰ ਕਹਿੰਦਾ ਵੀ ਮੇਰਾ ਫੋਨ ਫੁੱਟ ਗਿਆ, ਮੈਨੂੰ ਫੋਨ ਨਿਕਲਿਆ ਆਵੇ।
ਹਾਂ।
ਮੈਂ ਤੈਨੂੰ ਕਹਿਤਾ ਵੀ ਮਾੜਾ ਜਿਹਾ ਇਨਾਮ ਨਹੀਂ ਲੈ ਕੇ ਜਾਣਾ।
ਹਾਂ।
ਕੰਮ ਚੱਲੇਗਾ ਉੱਪਰ।
ਹਾਂ।
ਹੁਣ ਸਿਮਰਨ, ਤੈਨੂੰ ਨਿਕਲਣਾ ਚਾਹੀਦਾ।
ਦੇਖਦੇ ਆ ਬਾਈ, ਜਿਹੜਾ ਕੋਈ ਮਰਜ਼ੀ ਨਿਕਲ।
ਕੁਛ ਸੋਚਿਆ ਤਾਂ ਹੋਣਾ।
ਇਨਾਮ ਨਿਕਲਿਆ ਵੀ ਐਡਾ ਟਰੈਕਟਰ ਲਿਆ ਕਿ ਨਹੀਂ?
ਉਹ ਇੱਕ ਦੇਖ, ਹੁਣ ਤੈਨੂੰ ਦੱਸਦਾ, ਹੁਣ ਨੰਬਰ ਲੱਗਿਆ ਹੋਇਆ ਤਾਂ ਫਰਿੱਜਾਂ ਦਾ।
ਨਹੀਂ, ਕੁਛ ਸੋਚਿਆ ਤਾਂ ਹੋਣਾ।
ਨਾ ਨਾ, ਫਰਿੱਜ ਦਾ ਨਹੀਂ ਹਜੇ, ਹਜੇ LCD ਚੱਲ ਰਹੀ ਹੈ ਵੀਰੇ।
LCD ਨਿਬੜ ਲਈ ਦੀ ਆਖਰੀ ਤੇ ਇਹਦਾ।
ਅੱਛਾ।
ਉਹ ਤੇ ਬਾਅਦ ਫਰਿੱਜ, ਫਰਿੱਜ ਦੇ ਬਾਅਦ ਆਉਣਾ ਮੋਟਰਸਾਈਕਲ।
ਫਿਰ ਬੋਲਟ ਆਉਣੇ ਆ।
ਫਿਰ ਮੋਟਰਸਾਈਕਲ ਦੇ ਬਾਅਦ ਫਿਰ ਬੁਲਟ ਆਉਣੇ ਆ, ਫਿਰ ਆਉਣੇ ਆ ਔਰਚਰਡ ਟਰੈਕਟਰ ਜਿਹੜੇ ਬਾਗ ਵਾਲੇ ਹੁੰਦੇ ਆ, ਫਿਰ ਆਉਣੇ ਆ ਬੜੇ ਟਰੈਕਟਰ।
ਹਾਂ, ਹਲੇ ਇੱਕ ਲੰਬਾ ਪ੍ਰੋਸੈਸ ਆ।
ਚੱਲ ਦੇਖਦੇ ਆ।
ਮੈਨੂੰ ਤਾਂ ਇਨਾਮ ਚ ਆਹ ਮਿਲਿਆ ਤਾਂ ਛੋਟਾ ਜਿਹਾ ਟਰੈਕਟਰ ਜਿਹੜਾ ਮਗਰ ਖੜਾ ਆਪਣੇ।
ਐਵੇਂ ਉਹਨਾਂ ਨੇ ਕੁਛ ਸੋਚਿਆ ਵੀ ਕਿੱਕਣ ਨਿਕਲਿਆ।
ਫਰਿੱਜ ਨਿਕਲਿਆ ਬਾਈ, ਵਧੀਆ।
ਹਾਂ, ਫਰਿੱਜ ਨਿਕਲਿਆ। ਸਹੀ।
ਆਏ ਤਾਂ ਹੁਣ ਬੰਦੇ ਦਾ ਮਨ ਭਰਦਾ ਹੀ ਨਹੀਂ ਕਿ ਨਹੀਂ।
ਹਾਂ। ਆਇਆ ਗਏ ਵੀ ਤੇ ਗੱਡੀ ਲੈ ਕੇ, ਇਹ ਤਾਂ ਨਹੀਂ ਹੋਇਆ ਵੀ ਖਾਲੀ ਮੁੜੇ ਆ।
ਹਾਂ।
ਠੀਕ ਆ।
ਖਾਲੀ ਤਾਂ ਕਦੇ ਮੁੜੇ ਨਹੀਂ ਜਿੱਧਰ ਨੂੰ ਗਏ ਆ।
ਖਾਲੀ ਕਦੇ ਨਹੀਂ ਮੁੜੇ, ਤੈਨੂੰ ਉਦਣ ਵੀ ਕਹਿ ਤਾ।
ਖਾਲੀ ਨਹੀਂ ਕਦੇ ਮੁੜੇ।
ਭਾਵੇਂ ਉਦਣ।
ਖਾਲੀ ਤਾਂ ਹੁਣ ਮੇਰੀ ਗੱਲ ਸੁਣ, ਤੇਰਾ ਸੌਦਾ ਕਰਾਤਾ ਮੈਂ ਰਸਤੇ 'ਚ, ਉਹ ਖਾਲੀ।
ਮੈਂ ਤਾਂ
ਮੈਂਸ ਵੇਚਤੀ ਆਉਂਦੇ ਆਉਂਦੇ ਤੇਰੀ।
ਹਾਂ, ਇਹ ਤਾਂ ਹੈ।
ਤੇ ਤੇਰੇ ਨਾਲ 2 ਦਿਨ ਹੋ ਗਏ ਉਹਨੂੰ ਨਜਿੱਠਦੇ ਨੂੰ।
ਹਾਂ, ਇਹ ਤਾਂ ਹੈ।
ਤੇਰੇ ਕੋਲ 70,000 ਪਰੇ ਖੜਾ ਤਾ ਉਹ।
ਹਾਂ ਬਾਈ, ਉਹਨੇ 80 ਦੀ ਮੈਂਸ ਲੈ ਲਈ ਆਪਣੀ।
ਫੇਰ ਐਂ ਚੜਾ ਦਿੰਦੇ ਹੁੰਦੇ ਕੰਮ ਅਸੀਂ ਉੱਪਰ।
ਲਿਆਟ ਮੈਂਸ।
ਅਜੇ ਥੋੜਾ ਮਰੰਡੇ, ਤੁਸੀਂ ਦੱਸ ਦਿਓ ਥੋੜਾ, ਮੈਂ ਹਜੇ ਕਹਿੰਦਾ ਤਾਂ ਮੈਂ ਉੱਠੋ ਮਾੜਾ ਜਿਹਾ।
ਉੱਠੋ ਨਹੀਂ, ਪਤਾ ਕਿਆ ਚੱਕਰ ਹੈ, ਇਹਨੇ ਪਹਿਲਾਂ ਹੀ ਰੇਟ ਬਹੁਤ ਥੱਲੇ ਗੇਰਿਆ ਵਾ ਤਾਂ। ਹੁਣ ਹੋਰ ਕਿੰਨੇ ਕੁ ਪਵਾਉਂਦੇ, 10,000 ਹੋਰ ਕਢਾ ਲਿਆ ਉਹਦੀ ਜੇਬ 'ਚ।
ਵਧ ਜਾਂਦਾ, ਉਹ ਗੁੱਸਾ ਵੀ ਨਹੀਂ ਕਰਦਾ ਹੈਗਾ।
ਉਹ ਅੜਦਾ ਵੀ ਨਹੀਂ ਬਹੁਤਾ।
ਹੌਲੀ ਹੌਲੀ ਕਰਕੇ ਉੱਪਰ ਲੈ ਜਾ ਮਾੜਾ ਜਿਹਾ।
ਹਾਂ। ਰਾਜਵੀਰ, ਮੀਂਹ ਐਕਣੇ ਪਊਗਾ ਫੇਰ।
ਬਾਈ, ਮੀਂਹ ਨਹੀਂ ਹਟ ਰਿਹਾ, ਜੀਰੀਆਂ ਉੱਪਰ ਦੀ ਪੈ ਰਹੀਆਂ, ਪੱਕੀਆਂ ਜੀਰੀਆਂ।
ਅਚਾਰ ਚੱਕ ਕੇ ਲਿਆਇਆ ਮੈਂ ਅੱਜ, ਦੇਖ ਲੈ, ਗਿੱਲੇ 'ਚ ਮੀਂਹ ਪੈਂਦੇ 'ਚ ਸਵੇਰੋਂ। ਮੈਂ ਵੀਡੀਓ ਕਰਨੀ ਉਹ ਵੀ ਵਿੱਚ ਐਡ।
ਅੱਛਾ।
ਹਾਂ, ਫੁੱਲ ਮੀਂਹ ਪੈਂਦਾ, ਇਹਦੀ ਮੱਕੀ ਪੂਰੀ ਭਰੀ ਖੜੀ ਆ।
ਅੱਛਾ, ਮੱਕੀ ਤਾਂ ਬਚ ਰਹਿਣੀ ਆ, ਮੀਂਹ ਹਟੇ ਉੱਪਰ ਤੇ ਜਦੇ ਖੇਤਾਂ ਨੇ ਪਾਣੀ ਖਾ ਜਾਣਾ। ਜੇ ਹੁਣ ਮੌਕਾ ਹੀ ਨਹੀਂ ਦਊਗਾ, ਹਟੂਗਾ ਹੀ ਨਹੀਂ।
ਹਾਂ, ਥੱਲੇ ਗਿੱਲਾ ਹੀ ਰਹਿਣਾ, ਥੱਲੇ ਪਾਣੀ।
ਜਾਣੀ ਮੈਂ ਸਿਮਰਨ ਵਾਲੇ ਪਰ ਨੈਟ ਦੇਖਿਆ ਖੋਲ ਕੇ, 7 ਕੁ ਦਿਨ ਦਾ ਵੈਦਰ ਦੱਸਦਾ ਹੁੰਦਾ।
ਹਾਂ।
ਲਗਾਤਾਰ।
ਹਾਂ, ਹਾਂ, ਹਾਂ।
ਸੱਤੇ ਦਿਨ ਮੀਂਹ ਆ।
ਹਫਤੇ ਦਾ।
ਹਫਤੇ ਦਾ। ਐ ਨਹੀਂ ਹੈਗਾ ਕਿਤੇ ਵੀ ਸੂਰਜ ਆ।
ਚੱਲ ਫੇਰ ਹੁਣ ਲੱਗੀਏ ਡੰਗਰਾਂ ਦੇ ਕੰਮ ਨੂੰ।
ਹਾਂ ਬਾਈ, ਜਾ ਕੇ ਹੁਣ ਡੰਗਰਾਂ।
ਚਲੋ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਆ ਅਗਲੇ ਵਲੌਗ 'ਚ।
ਸਤਿ ਸ਼੍ਰੀ ਅਕਾਲ ਜੀ।